ਜਲੰਧਰ ਪਠਾਨਕੋਟ ਮੁੱਖ ਮਾਰਗ ਤੇ ਪੈਂਦੇ ਪਿੰਡ ਮੁਸਾਹਬੇਪੁਰ ਦੇ ਸਾਹਮਣੇ ਬੀਤੀ ਰਾਤਕਾਰ ਦੇ ਲਪੇਟ ਵਿੱਚ ਆਉਣ ਨਾਲ ਦੋ ਸਕੇ ਭਰਾਵਾਂ ਦੀ ਮੌਤ ਹੋ ਗਈ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਚੌਂਕੀ ਇੰਚਾਰਜ ਐਸਆਈ ਰਵਿੰਦਰ ਸਿੰਘ ਨੇ ਦੱਸਿਆ ਕਿ ਇੱਕ ਇਤਿਹਾਸਾ ਸਵਿਫਟ ਕਾਰ ਵੱਲੋਂ ਮੋਟਰਸਾਈਕਲ ਨੂੰ ਟੱਕਰ ਮਾਰੇ ਛਾਣ ਕਰਨ ਵਾਪਰਿਆ ਹੈ ਜਿਸ ਵਿੱਚ ਰਵਿਦਾਸ ਅਤੇ ਗੁਰਮੀਤ ਪੁੱਤਰ ਤਰਲੋਕਚੰਦ ਜੋ ਕਿ ਦੋਵੇਂ ਸਕੇ ਭਰਾ ਸਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਮੁਕੇਰੀਆਂ ਵਿਖੇ ਦਾਖਲ ਕਰਵਾਇਆ ਗਿਆ। ਜਿਥੇ ਕਿ ਡਾਕਟਰਾਂ ਨੇ ਉਹਨਾਂ ਦੋਵਾਂ ਨੂੰ ਮਰੇ ਤੇ ਐਲਾਨ ਦਿੱਤਾ ਕੀ ਨਾਂ ਭਾਈ ਅਰਪਣ ਸਿੰਘ ਜੀ ਹਾਂਜੀ ਭਾਈ ਕੀ ਗੱਲ ਹੋਈ ਆਤੀ ਜਿਹੜਾ ਫਤੂਪੁਰ ਦੇ ਬਿਜ਼ਨਿਸ ਸੀਗੇ ਦੋਨੇ ਭਰਾ ਇਹ ਹੰਗਾਲੇ ਵਿੱਚ ਆਪਣੀ ਬਿਲਡਿੰਗ ਦੀ ਦੁਕਾਨ ਦਾ ਕੰਮ ਕਰਦੇ ਆ ਉੱਥੋਂ ਜਦੋਂ ਸਾਮਾਨ ਨੂੰ ਸੁੱਟੀ ਕਰਕੇ ਆਪਣੇ ਘਰ ਜਾ ਰਹੇ ਸੀਗੇ ਜਦੋਂ ਮਸਾਹਪੁਰ ਤੋਂ ਆਪਣੇ ਕਰਨ ਲਈ ਆਣੇ ਮੋੜ ਤੋਂ ਤੇ ਆਪਣੇ ਮਟੀਰੀਅਲ ਸਾਈਡ ਤੋਂ ਸਿਰਫ ਯਾਰ ਗੱਡੀ ਆ ਰਹੀ ਸੀ ਬਹੁਤ ਸਪੀਡ ਤੇ ਇਹਨਾਂ ਨੂੰ ਮਗਰੋਂ ਦੋਨਾਂ ਭਰਾਵਾਂ ਨੂੰ ਹਿੱਟ ਕੀਤਾ ਜਿਹੜੇ ਮੌਕੇ ਤੇ ਇਹ ਇਹਨਾ ਭਰਾਵਾਂ ਦੇ ਦੋਨਾਂ ਦੀ ਉਥੇ ਮੌਤ ਹੋ ਗਈ ਜਿਹੜੀ ਇੰਨੀ ਮੰਦ ਭਾਗੀ ਕਬਰ ਜਦੋਂ ਸਾਨੂੰ ਪਤਾ ਲੱਗਾ ਤੇ ਬਹੁਤ ਹੀ ਦੁੱਖ ਹੋਇਆ ਦੋਨੇ ਭਰਾ ਇਹ ਜਿਹੜੇ ਸੀਗੇ ਇੱਕ ਘਰ ਚ ਇਹੀ ਹੀ ਕਮਾਉਣ ਵਾਲੇ ਸੀਗੇ ਇਹਨਾਂ ਦੇ ਛੋਟੇ ਛੋਟੇ ਬੱਚੇ ਆ ਬਹੁਤ ਹੀ ਮਤਲਬ ਕਿ ਪਰਿਵਾਰ ਐਨੇ ਸਦਮੇ ਚ ਆ ਗਏ ਆ ਕਿ ਜਿਹੜੇ ਵੀ ਇਹ ਭਰਾਵਾਂ ਨਾਲ ਇੰਨੀ ਵੱਡੀ ਬਾਰਦਾਤ ਹੋਈ ਆ ਦੋਨਾਂ ਨਾਲ ਦੋਨੇ ਸਕੇ ਭਰਾ ਆ ਜੀ ਇਹ ਬਹੁਤ ਹੀ ਮਾੜੇ ਹਾਲਾਤਾਂ ਚੋਂ ਪਰਿਵਾਰ ਇੱਥੇ ਤੱਕ ਪਹੁੰਚਾ ਸੀਗਾ ਇਹਲੇ ਚਲੋ ਮਾੜਾ ਮੋਟਾ ਆਪਣੀ ਰਿਜਿਕ ਦਾ ਕੰਮ ਕਰਦੇ ਸੀਗੇ ਕਿਸੇ ਨਾ ਕੋਈ ਇਹਨਾਂ ਦਾ ਕੋਈ ਕਿਸੇ ਨਾ ਬੈਰ ਨਹੀਂ ਸੀਗਾ ਇੰਨੇ ਚੰਗੇ ਸੀਗੇ ਜੀ ਸਾਡੇ ਸਾਰੇ ਹੀ ਪਿੰਡ ਵਿੱਚ ਇੰਨੀ ਸੋਗ ਦੀ ਲਹਿਰ ਹੈ ਨਾ ਹਲੇ ਦੁਨੀਆ ਸਹਮੀ ਪਈ ਆ ਵੀ ਇਹਨਾਂ ਨੂੰ ਬੰਦ ਦੀ ਕਾਰਵਾਈ ਜਿਨ੍ਹਾਂ ਨੇ ਇਹਨਾਂ ਨੂੰ ਹਟ ਕੀਤਾ ਉਹਨਾਂ ਦੇ ਹੋਣੀ ਚਾਹੀਦੀ ਹੈ ਸਾਡੀ ਇਹ ਮੰਗ ਆ ਜੀ ਫਿਲਹਾਲ ਪੁਲਿਸ ਨੇ ਕਾਰ ਚਾਲਕ ਮੁਹੰਮਦ ਰਫੀਕ ਪੁੱਤਰ ਫਕਰਦੀਨ ਵਾਸੀ ਕੋਲਪੁਰ थाना ਦਸੂਆ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਇਹ ਸਭ ਕੁ ਕੱਲ ਕਰੀਬ 8:00 ਵਜੇ ਸਾਨੂੰ ਮੈਸੇਜ ਆਇਆ ਕਿ ਮਸਾਹ ਪ੍ਰਮੋਟ ਲਾਗੇ ਇਮਰਜੈਂਟ ਹੋਇਆ ਹੈ ਜਿਸ ਵਿੱਚ ਦੋ ਵਿਅਕਤੀ ਦੀ ਮੌਤ ਦੀ ਮੌਤ ਹੋ ਗਈ ਉਹ ਦੋਨੇ ਸਕੇ ਭਰਾ ਹੀ ਉਹਨਾਂ ਵਿੱਚੋਂ ਵੱਡੇ ਦਾ ਨਾਮ ਹੈ ਗਰਮੀਤ لال ਛੋਟੇ ਦਾ ਨਾਮ ਰਵੀ ਦਾਸ ਵਾਸੀ ਪਿੰਡ ਵਧੂ ਬਰਕਤ ਵਿਨਾਦੀ ਡਟਾ ਬੋਲੀਆ ਸਿਵਰ ਹਸਪਤਲ ਮਕਰੀਰ ਭੰਜ ਗਿਆ ਹਨ ਉਹ ਗ੍ਰਮੀਤ ਰਾਲ ਦੇ ਬਿਆਨ ਗ੍ਰਮੀਤ ਰਾਲ ਦੇ ਲੜਕੇ ਦੇ ਬਿਆਨ ਤੇ ਜਿਹੜਾ ਮਕਦਮਾ ਤੇ ਨੰਬਰ 150 ਨਿਤੀ 25/24 ਤੇ ਅੰਡਰ ਸੈਕਸ਼ਨ 281 106 324 5 ਬੀ ਐਨ ਐਸ ਐਰ ਦਰਜ ਕੀਤਾ ਗਿਆ ਹੈ ਦੋਸ਼ੀ ਜਿਹੜਾ ਹੈ 30 ਹੋ ਚੁੱਕਾ ਵਾ ਦੋਸੀ ਨੂੰ ਵੀ ਸ਼ਾਮ ਤੱਕ ਇਹਦਾ ਕਾਰਕੰਮ ਕਰਨਾ ਪੈਣਾਗਾ ਕੀ ਕਾਰਵਾਈ ਕੀਤੀ ਇੱਥੇ ਕਲਪ ਉਸ ਤੋਂ ਮਕਦਮਾ ਦਰਜ ਕਰਤਾ ਜੀ ਐਕਸੀਡੈਂਟ ਦਾ ਮਕਦਮਾ ਦਰਜ ਕਰਤਾ ਜਿਹੜੇ ਸੈਕਸ਼ਨ ਤੁਹਾਨੂੰ ਨਵੇਂ ਨਵੇਂ ਕਾਨੂੰਨ ਦਾ ਦੱਸਿਆ ਇਹਨਾਂ ਦੇ ਦਰਜ ਕੀਤਾ ਵੀ ਪਛੜੇ ਜਿਹੜਾ ਦੀ ਮੌਤ ਹੋਈ ਆ ਉਹ ਵਿਆਹੇ ਹੋਏ ਸਨ ਜਾਂ ਕਿਸਾਨ ਹਾਂ ਜੀ ਉਹ ਸਾਦੀ ਸ਼ੁਦਾ ਵਾ ਉਹਨਾਂ ਦੀ ਉਮਰ ਇੱਕ ਦੀ 50 ਸਾਲਾਂ ਦੀ ਇੱਕ ਦੀ 53 ਸਾਲਾਂ ਦੀ ਬੱਚੇ ਉਹਨਾਂ ਦੇ ਤੇ ਇੱਥੇ ਪੰਗਾਲੇ ਉਹ ਬਿਲਡਿੰਗ ਦਾ ਕੰਮ ਕਰਦੇ ਸੀ ਠੀਕ